ਨਾ ਨੂਰ, ਤੂੰ ਮੇਰੇ ਨਾਲ ਬਾਜ਼ਾਰ ਚੱਲੇਗਾ? ਹੈ ਫਰਾਕ ਦਵਾ ਕੇ ਲਿਆਉ ਤੈਨੂੰ, ਨਾਲੇ ਕੀ ਚੀਜ਼ੀ ਖਾਊਗਾ ਮੇਰਾ ਪੁੱਤ? ਹੈ ਆਈਸਕ੍ਰੀਮ? ਇੰਨੀਆਂ ਆਈਸਕ੍ਰੀਮਾਂ ਲੈ ਕੇ ਦੂੰਗਾ ਮੇਰੇ ਪੁੱਤ ਨੂੰ। ਨਹੀਂ ਮੇਰਾ ਸੋਹਣਾ ਚਿੜਾ।
ਆ ਲਓ ਮੰਮੀ ਚਾਹ।
ਲੈ,
ਦੀਦੀ, ਮੈਨੂੰ ਵੀ ਲਿਆ ਦਿੰਦੇ ਚਾਹ।
ਬਣੀ ਪਈ ਐ ਭੈਣੇ, ਚੱਕ ਕੇ ਪੀ ਲਾ। ਇੰਨਾ ਕੁ ਤਾਂ ਕਰ ਹੀ ਸਕਦੀ ਐ, ਨਾਲੇ ਵਿਹਲੀ ਬੈਠੀ ਐ, ਕੋਈ ਕੰਮ ਕਾਰ ਕਰਦੀ ਹੋਵੇਂ ਫਿਰ ਤਾਂ ਤੈਨੂੰ ਚਾਹ ਫੜਾਉਂਦੀ ਵੀ ਸੋਹਣੀ ਲੱਗਾ।
ਕੋਈ ਨਾ ਦੀਦੀ, ਗੁੱਸੇ ਕਾਹਤੋਂ ਹੁੰਨੇ ਹੋ? ਮੈਂ ਲੈ ਲੂੰਗੀ ਚੱਕ ਕੇ। ਨੂਰ, ਤੂੰ ਐਂ ਕਰ, ਇੱਥੇ ਬੈਠ ਪੁੱਤ।
ਸੱਚੀ ਗੱਲ ਤੋਂ ਬੋਲਦੀ ਹੈ ਇਹ। ਸਾਰਾ ਪਹਿਲਾਂ ਘਰ ਦਾ ਕੰਮ ਕਰਕੇ ਹਟੀ ਹੈ, ਠੀਕ ਹੈ ਨਾ? ਡੱਕਾ ਨਹੀਂ ਤੋੜਦੀ, ਖਾ ਖਾ ਕੁੱਲੇ ਵਰਗੀ ਹੋਈ ਜਾਂਦੀ ਹੈ।
ਚੱਲ ਮੰਮੀ, ਜ਼ਿਆਦਾ ਗੱਲ ਕਿਉਂ ਵਧਾਈ ਐ? ਮੈਂ ਤੈਨੂੰ ਵੈਸੇ ਹੀ ਕਿਹਾਗਾ। ਕੋਈ ਗੱਲ ਨਹੀਂ, ਕੰਮ ਦਾ ਕੀ ਆ, ਕਿੰਨਾ ਕੁ ਕੰਮ ਆ ਆਪਣੇ।
ਦੀਦੀ, ਟੈਂਕੀ ਭਰ ਗਈ, ਮੈਂ ਮੋਟਰ ਬੰਦ ਕਰਕੇ ਆਉਂਦੀ ਹਾਂ। ਨੂਰ ਪੁੱਤ, ਲੱਤਾਂ ਪਰਾਂ ਕਰ।
ਨਾ ਮਾੜਾ ਮੋਟਾ ਕੁੜੀ ਵਾਸਤੇ ਕਹਿ ਦਿਆ ਕਰ, ਚੱਕ ਕੇ ਗੋਦੀ 'ਚ ਬਹਿ ਜਾਂਦੀ ਹੈ।
ਕੀ ਕਹਾਂ ਮਾਂ, ਮੈਂ ਇਹ ਸੋਚਦੀ ਆ ਵੀ ਸੋਚੂਗੀ ਮੇਰੇ ਤਾਂ ਜਵਾਕ ਹੈ ਨਹੀਂ, ਰੱਬ ਨੇ ਨਹੀਂ ਦਿੱਤਾ, ਵੀ ਇਹ ਵੀ ਹੱਥ ਚੋਂ ਖੋਂਦੀ ਐ।
ਅਸੀਂ ਤਾਂ ਪਰਛਾਵਾਂ ਪਾਈ ਮਾੜਾ ਬੱਚੇ ਤੇ ਵੀ ਅਸਰ ਪੈਂਦਾ ਹੈ। ਮੈਂ ਤਾਂ ਇਹ ਨਹੀਂ ਬੋਲਦੀ, ਆਖੂੰਗੀ ਵੀ ਸਾਡੇ ਦੋਨਾਂ 'ਚ ਫਰਕ ਪਵਾਉਂਦੀ ਹੈ। ਜਦੋਂ ਮੈਂ ਆਪਣੀ ਤੇ ਆ ਗਈ ਨਾ, ਮੈਂ ਕੁੜੀ ਕੰਨੀ ਝਾਕਣ ਵੀ ਨਹੀਂ ਦੇਣਾ ਇਹਨੂੰ।
ਚੱਲ ਕੋਈ ਨਾ ਮੰਮੀ, ਬਾਹਲਾ ਵੀ ਨਾ ਵਾਧਾ ਵਧਾਇਆ ਕਰ। ਪਰ ਇਹਨੂੰ ਆਪ ਨੂੰ ਆਉਣਾ ਚਾਹੀਦਾ ਹੈ ਵੀ ਘੱਟੋ ਘੱਟ ਦੀਦੀ ਨਾਲ ਕੰਮ ਤਾਂ ਕਰਾ ਦਾਂ, ਉਹ ਇਕੱਲੀ ਲੱਗੀ ਪਈ ਐ।
ਕਾਸੇ ਦੀ ਨਾ ਕੰਮ ਕਰਾਵੇ, ਵਿਹਲੀ ਟੱਟੀ ਆ ਇਹ।
ਨੂਰ, ਉਰੇ ਆ ਪੁੱਤ, ਉਰੇ ਆ ਮੇਰੇ ਕੋਲ ਬੇਟੇ।
ਚੰਗਾ ਭਾਲਦੀ ਆ ਖਾਣ ਨੂੰ, ਚੰਗਾ ਭਾਲਦੀ ਆ ਪਹਿਨਣ ਨੂੰ। ਬਹਿ ਜਾ ਪੁੱਤ ਇੱਧਰ।
ਤੂੰ ਕੀ ਖਾਣਾ ਹੈ? ਚਾਹ ਤਾਂ ਤੂੰ ਪੀਂਦਾ ਨਹੀਂ ਹੈ ਨਾ? ਕੀ ਖਾਏਗਾ? ਭੁੱਖ ਲੱਗੀ ਹੈ? ਕੀ ਖਾਏਗਾ? ਕੀ ਬਣਾ ਕੇ ਦੇਵਾਂ? ਹੈਂ, ਦੱਸ ਲਾਡਾ, ਕੀ ਬਣਾਵਾਂ?
ਪੁੱਤ, ਉਹਦੀ ਗੋਦੀ ਨਾ ਚੜਿਆ ਕਰ, ਠੀਕ ਹੈ? ਮੇਰੇ ਕੋਲੇ ਆ ਜਾ ਕਰ, ਮੰਮਾ ਦੀ ਗੋਦੀ 'ਚ ਰਿਹਾ ਕਰ।
ਮੰਮੀ, ਬੱਚੇ ਨੂੰ ਕਿਉਂ ਸਿਖਾਉਣੇ ਹੋ? ਕੋਈ ਗੱਲ ਨਹੀਂ, ਫਿਰ ਵੀ ਚਾਚੀ ਹੈ ਇਹਦੀ, ਐ ਨਾ ਕਰੋ ਤੁਸੀਂ।
ਚਾਚੀ ਰਾਰਾ ਸਿਰ ਹੈ ਵੀਰ, ਮੈਨੂੰ ਤਾਂ ਪੂਰਾ ਵਹਿਮ ਹੈ।
ਕੇਕ ਖਾਏਗਾ? ਚੱਲ ਠੀਕ ਹੈ, ਕੇਕ ਬਣਾ ਕੇ ਦਊਂਗੀ, ਠੀਕ ਹੈ?
ਖਾ ਲਈ ਪੁੱਤ, ਖਾ ਲਈ, ਕੋਈ ਨਾ ਕੋਈ ਨਾ। ਹਾਂ।
ਖੇਲਣਾ ਹੁਣ ਤੂੰ? ਖੇਲ ਲਾ, ਖੇਲ ਲਾ ਫਿਰ, ਲੈ ਖੜਾ ਹੋ ਕੇ ਖੇਲ ਲੈ, ਚੰਗਾ ਉੱਧਰ ਜਾ ਕੇ ਖੇਲ ਲਾ।
ਖੇਲ ਲੈ ਪੁੱਤ, ਖੇਲ ਲੈ, ਖੇਲ ਲੈ। ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ।
ਏਮਨ, ਆ ਚੀਜ਼ੀ ਦਮਾ ਪੁੱਤ।
ਆ ਦੇਖ ਲੈ, ਹਟਾ ਦੇ ਤੂੰ।
ਚੱਲ ਕੋਈ ਨਾ ਮੰਮੀ, ਫਿਰ ਫਿਰ ਵਾਧੂ ਦਾ ਸੋਚੂਗੀ ਉਹ।
ਕੋਈ ਨਾ ਕੀ? ਇਹ ਤੇਰੀ ਕੋਈ ਨਾ, ਇਹ ਜਿਹੜੀ ਤੇਰੀ ਕੋਈ ਨਾ ਕਹਿੰਦੀ ਤੂੰ, ਕੋਈ ਨਾ ਮੰਮੀ, ਕੋਈ ਨਾ ਮੰਮੀ, ਇਹ ਇੱਕ ਦਿਨ ਕੰਮ ਖਰਾਬ ਕਰਾ ਦੂ ਤੈਨੂੰ, ਮਰਵਾ ਦੂਗੀ ਇਹ ਗੱਲ ਤੇਰੀ। ਜਿਹੜੀ ਤੂੰ ਡਰਦੀ ਝਿਪਦੀ ਐ, ਤੈਨੂੰ ਕਾਹਦੀ ਝਿਪ ਹੈ? ਮੈਨੂੰ ਐ ਤਾਂ ਦੱਸ ਦੇ।
ਮੈਂ ਤਾਂ ਕਲੇਸ਼ ਤੋਂ ਡਰਦੀ ਆ, ਮਾੜੀ ਜੀ ਗੱਲ ਤੇ ਫਿਰ ਕਲੇਸ਼ ਵੱਧ ਜਾਊਗਾ, ਹੋਰ ਸਿਆਪਾ ਪੈ ਜਾਊਗਾ।
ਕਲੇਸ਼ ਤਾਂ ਫਿਰ ਇੱਕ ਨਾ ਇੱਕ ਦਿਨ ਪਊਗਾ ਭਾਈ, ਠੀਕ ਹੈ? ਮੈਂ ਨਹੀਂ ਬਰਦਾਸ਼ਤ ਕਰਦੀ ਮੇਰੀ ਪੋਤੀ ਉਹਦੀ ਗੋਦੀ 'ਚ ਜਾਵੇ।
ਕੋਈ ਨਾ, ਹੌਲੀ ਹੌਲੀ ਮੈਂ ਆਪੇ ਹਟਾ ਦੂੰਗੀ, ਤੁਸੀਂ ਨਾ ਐਵੇਂ ਗੁੱਸਾ ਕਰੀ ਜਾਇਆ ਕਰੋ।
ਹਟਾ ਦੂ ਨਾਲੇ ਹੋਰ।
ਪੀ ਲਓ ਤੁਸੀਂ ਚਾਹ।
ਕੰਮ ਕਹਿ ਕੇ ਕਰਾਇਆ ਕਰੇ ਤੂੰ, ਸਿੱਧੀ ਗੱਲ ਹੈ, ਨਹੀਂ ਕੰਮ ਵੰਡ ਕੇ ਦੇ ਦੂੰ ਮੈਂ ਤਾਂ।
ਫਿਰ ਇਹਨੂੰ ਆਪ ਨੂੰ ਤਾਂ ਦਿਖਦਾ ਹੀ ਹੈ ਵੀ ਮੈਂ ਕੰਮ ਕਰਾਂ ਜਾਂ ਨਾ ਕਰਾਂ, ਬੈਠੀ ਝਾਕੀ ਜਾਂਦੀ ਹੈ ਬੈਠੀ।
ਇਹਨੂੰ ਨਹੀਂ ਦੀਂਦਾ, ਇਹ ਤਾਂ ਇਹਨੂੰ ਕਹਿਣਾ ਪਊਗਾ, ਠੀਕ ਹੈ? ਇਹ ਤਾਂ ਕਟੋਹਲ ਹੋ ਗਈ ਕਹਿੰਦੇ ਹੁੰਦੇ ਨੇ। ਐਵੇਂ ਚੱਲ ਮੇਰਾ ਕੰਮ ਸਾਰਾ ਕੰਮ ਧੰਦਾ ਕਰੀ ਜਾਂਦੀ ਆ, ਮਾੜਾ ਮੋਟਾ ਕਦੇ ਕੁੜੀ ਨੂੰ ਉਂਗਲ 'ਚ ਫੜ ਕੇ ਇੱਧਰ ਹੋ ਗਈ, ਕਦੇ ਇੱਧਰ ਹੋ ਗਈ, ਆਨੇ ਬਹਾਨੇ ਕਰਦੀ ਫਿਰਦੀ ਰਹਿੰਦੀ ਆ।
ਚੱਲ ਮੈਂ ਮੜਾ ਨੂਰ ਨੂੰ ਦੇਖ ਲਾਂ, ਪੀ ਲਓ ਚਾਹ, ਐਵੇਂ ਨਾ ਬੀਪੀ ਵਧਾਇਆ ਕਰੋ।
ਆਹ ਦੇਖ ਲੈ, ਲੜਨਾ ਵਧਾ ਕਰੋ, ਬਲੱਡ ਤਾਂ ਅਗਲਾ ਵੱਧਦਾ ਮੇਰਾ।
2 ਮਿੰਟਾਂ 'ਚ ਭਾਂਡੇ ਮਾਂਜ ਗਏ। ਦੀਦੀ ਤਾਂ ਉਹੀ ਔਖੀ ਹੋਈ ਜਾਂਦੀ ਰਹਿੰਦੀ ਆ ਭਾਂਡਿਆਂ 'ਤੇ।
ਮੰਮਾ, ਬਾਟੀ।
ਲਿਆ ਨੀ ਮੇਰੀ ਸੋਹਣੀ ਚਿੜੀ, ਖਾ ਲੈ ਪਊਗਾ ਹੈ? ਹੋਰ ਖਾਣਾ ਹੈ? ਜਾ ਅੰਦਰ ਏਸੀ ਵਾਲੇ ਕਮਰੇ 'ਚ ਬਹਿ ਜਾ ਜਾ ਕੇ। ਉਹੀ ਜਵਾਕੜੀ ਨੂੰ ਝਿੜਕੀ ਜਾਣਗੇ। ਇੰਨਾ ਤਾਂ ਉਹ ਮੋਹ ਕਰਦੀ ਆ, ਕਿਸੇ ਨੂੰ ਕੁਛ ਕਹਿੰਦੀ ਨਹੀਂ, ਜਿਵੇਂ ਕਹਿ ਦਈਏ ਉਵੇਂ ਕਹਿਣਾ ਮੰਨ ਲੈਂਦੀ ਆ।
ਆ ਦੇਖ ਨੂਰ, ਪਲੇਟ, ਆ ਲੈ ਚਮਚਾ।
ਕਿੰਨੀਆਂ ਸੋਹਣੀਆਂ ਖੇਡਾਂ ਮੇਰੇ ਪੁੱਤ ਦੀਆਂ, ਹਨਾ ਪੁੱਤ? ਹੁਣ ਨਾ ਆਪਾਂ ਇਹ ਕਰਾਂਗੇ, ਜਿੱਦੇ ਹੁਣ ਜੋਗੀ ਪੀਰਾਂ ਦਾ ਮੇਲਾ ਆਇਆ, ਉੱਥੋਂ ਆਪਾਂ ਇੱਕ ਕਾਕਾ ਲੈ ਕੇ ਆਵਾਂਗੇ, ਠੀਕ ਹੈ? ਉਹ ਤੇਰਾ ਫਿਰ ਵੀਰਾ ਬਣ ਜਾ ਕਰੂਗਾ, ਫਿਰ ਵੀਰੇ ਨਾਲ ਖੇਡ ਲਿਆ ਕਰੀਂ, ਠੀਕ ਹੈ? ਹਾਂ, ਦੇਖ ਲੈ ਕਿੰਨਾ ਸੋਹਣਾ ਸਮਾਨ ਮੇਰੇ ਪੁੱਤ ਦਾ। ਲਵਿਹਾੜ ਪੈ ਕੇ ਖੜ ਗਈ, ਕਹਿੰਦੀ ਮੈਂ ਤਾਂ ਮੇਲੇ ਤੋਂ ਆਹੀ ਸਮਾਨ ਲੈਣਾ, ਆਹੀ ਸਮਾਨ ਲੈਣਾ। ਮੇਰੇ ਤਾਂ ਇਹ ਪੈਰਾਂ ਤੇ ਲੇਟੇ।
ਚੱਲ ਕੋਈ ਨਾ ਮੰਮੀ, ਸਮਾਨ ਤਾਂ ਹੋਰ ਵੀ ਖੇਡਾਂ ਬਥੇਰੀਆਂ ਪਈਆਂ ਨੇ।
ਬਸ ਖੇਡਦੀ ਜ਼ਿਆਦਾ ਇਹਨਾਂ ਨਾਲ ਹੀ ਆ ਮੇਰੀ ਪੋਤੀ ਤਾਂ। ਚੱਲ ਕਹਿੰਦੇ ਹੁੰਦੇ ਆ ਪੁੱਤ।
ਹੁਣ ਪਤਾ ਨਹੀਂ ਕੀ ਭਾਂਡੇ ਜੇ ਖੜਕਾਈ ਜਾਂਦੀ ਹੈ। ਸਾਰਾ ਕੰਮ ਹੋ ਜਾਂਦਾ, ਜਦੋਂ ਸਾਰਾ ਕੰਮ ਕਰ ਲੈਣੀ ਹੈ ਨਾ, ਉਦੋਂ ਰਸੋਈ 'ਚ ਵੜ ਜਾਂਦੀ ਹੈ।
ਚਲਾਕ ਵਾਲੀ ਹੈ। ਪਹਿਲਾਂ ਤਾਂ ਇਹਨੂੰ ਐਂ ਹੀ ਘਰ ਦੇ ਕੰਮ ਨੂੰ ਨਿਬੇੜ ਲੈਣ ਦੇ, ਫਿਰ ਆਨੇ ਬਹਾਨੇ ਕਦੇ ਕੁੜੀ ਦੀ ਉਂਗਲ ਜੀ ਖਿੱਚ ਲਈ, ਕਦੇ ਕਹੂ ਮੈਂ ਤੇਰਾ ਸਿਰ ਵਾਹੁਣੀ ਆ, ਕਦੇ ਕਹਿ ਦੂੰ ਤੈਨੂੰ ਮੈਂ ਨਵਾਉਣੀ ਆ।
ਚੱਲ ਮਾਂ, ਚੁੱਪ ਕਰ, ਆ ਗਈ।
ਨੂਰ, ਆ ਜਾ ਪੁੱਤ, ਨਵਾਵਾਂ ਤੈਨੂੰ।
ਕੋਈ ਨਾ, ਮੈਂ ਨਵਾ ਦੂੰਗੀ, ਅਸੀਂ ਵਿਹਲੀਆਂ ਬੈਠੀਆਂ ਹੁਣ।
ਕੋਈ ਨਾ ਜੀ, ਤੁਸੀਂ ਬੈਠੇ ਰਹੋ ਦੀਦੀ, ਮੈਂ ਨਵਾ ਦੇਣੀ, ਮੈਂ ਵਿਹਲੀ ਹਾਂ, ਸਾਰੇ ਕੰਮ ਕਰਤੇ ਮੈਂਨੇ।
ਕੋਈ ਨਾ ਭੈਣੇ, ਮੈਂ ਨਵਾ ਦਿੰਨੀ ਆ।
ਨਹੀਂ, ਕੋਈ ਨਾ, ਹੈਗੀ ਇਹਦੀ ਮੰਮੀ ਨਵਾਉਣ ਵਾਲੀ।
ਪੁੱਤ ਮੈਨੂੰ ਐਂ ਦੱਸ, ਤੂੰ ਛੋਟੀ ਮੰਮਾ ਤੋਂ ਨਹਾਉਣਾ ਕਿ ਵੱਡੀ ਮੰਮਾ ਤੋਂ?
ਛੋਟੀ ਤੋਂ।
ਬਸ।
ਨਾ ਨਾ ਪੁੱਤ, ਵੱਡੇ ਉਹ।
ਆ ਜਾ, ਆ ਜਾ। ਮੰਮੀ ਛੱਡ ਦੋ, ਜਦੋਂ ਮੇਰਾ ਪੁੱਤ ਕਹਿ ਰਿਹਾ ਵੀ ਛੋਟੀ ਮੰਮਾ ਤੋਂ ਨਹਾਉਣਾ ਗਾ ਤਾਂ ਫਿਰ ਛੋਟੀ ਮੰਮਾ ਨਵਾਉਗੀ, ਹੈਨਾ? ਤੇ ਮੇਰੇ ਪੁੱਤ ਦੇ ਸੋਹਣੇ ਸੋਹਣੇ ਕੱਪੜੇ ਪਾਓ।
ਆ ਦੇਖ ਲੈ, ਕਹਿ ਨਹੀਂ ਸਕੀ ਤੂੰ, ਫਿਰ ਆਖੇਂਗੀ ਸਾਡੇ ਵਿੱਚ ਵਿਚਾਲੇ ਬੋਲਦੀ ਆ ਤੂੰ।
ਹੁਣ ਨੂਰ ਦੇ ਹੁੰਦੇ ਕੀ ਬੋਲਾਂ, ਬੱਚੇ ਤੇ ਵੀ ਅਸਰ ਪੈਂਦਾ, ਸਮਝਦਾਰ ਹੈਗੀ ਉਹ।
ਇਹਨੂੰ ਤੂੰ ਕਹਿ ਦੇ ਵੀ ਭਾਈ ਮੇਰੀ ਕੁੜੀ ਦਾ ਹੱਥ ਨਾ ਲਾਇਆ ਕਰ, ਇਹ ਤਾਂ ਬਾਂਝ ਹੈਗੀ ਆ।
ਮੰਮੀ, ਐਡੀ ਵੱਡੀ ਗੱਲ ਮੈਂ ਇਹ ਕਿਵੇਂ ਕਹਿ ਸਕਦੀ ਇੱਕਦਮ? ਕੋਈ ਨਾ, ਹੌਲੀ ਹੌਲੀ ਮੈਂ ਆਪੇ ਹਟਾ ਦੂੰ, ਤੁਹਾਨੂੰ ਕਹੀ ਤੇ ਜਾਨੀ ਆ।
ਉਹ ਪੁੱਤ, ਇਹ ਕੜਮੀ ਐ, ਮੈਂ ਤੈਨੂੰ ਦੇਖ ਕੇ ਵੀ ਰਾਜੀ ਨਹੀਂ। ਆ ਦੇਖ ਲੈ, ਜਦੋਂ ਤੇਰਾ ਵਿਆਹ ਹੋਇਆ ਸੀ ਕਿ ਨਾ, ਸੁੱਖ ਨਾਲ ਸਾਲ ਭਰ ਮਗਰੋਂ ਤੇਰੇ ਕੁੜੀ ਹੋ ਗਈ ਸੀ। ਸੱਚ ਕਿਹਾ ਲੋਕਾਂ ਨੇ ਵੀ ਅਖੇ ਜੇ ਨੇਰੀ ਆਊ ਤਾਂ ਭਾਈ ਮੀਂਹ ਦੀ ਵੀ ਆਸ ਹੈ। ਸੁੱਖ ਨਾਲ ਮੈਨੂੰ ਤੇਰੇ ਤੇ ਆਸ ਹੈ ਵੀ ਚੱਲ ਕੋਈ ਨਾ, ਹੁਣ ਭਾਈ ਕੁੜੀ ਹੋ ਗਈ, ਅਗਲੀ ਵਾਰੀ ਪਰਮਾਤਮਾ ਸੁਣੂ ਕੋਈ, ਮੇਰੇ ਪੋਤਾ ਵੀ ਹੋ ਜਾਊਗਾ। ਹੈ ਫਿਰ ਇਹਨੂੰ ਤਾਂ ਨਾ ਬਾਲਣਾ ਬੱਚਾ ਕੁਛ ਵੀ ਨਹੀਂਗਾ, ਬਾਂਝ ਦੇ।
ਹੁਣ ਮੰਮੀ, ਇਹਨੂੰ ਵੀ ਸਮਝ ਆਉਣੀ ਚਾਹੀਦੀ ਆ, ਇਹ ਤਾਂ ਨਾ ਮੇਰੇ ਨਾਲ ਵੀ ਮੋਹ ਤੜਵਾਈ ਜਾਂਦੀ ਹੈ ਜਵਾਕੜੀ ਦਾ।
ਇਸੇ ਕਰਕੇ ਤਾਂ ਮੈਂ ਕਹਿੰਦੀ ਆ ਵੀ ਲਵੇ ਨਾ ਲੱਗਣ ਦਿਆ ਕਰ, ਕੁਛ ਮਰਜ਼ੀ ਹੋ ਜੇ।
ਹੁਣ 1 ਮਿੰਟ ਚ ਨੂਰ ਨੇ ਕਹਿਤਾ ਮੈਂ ਤਾਂ ਛੋਟੀ ਮੰਮਾ ਤੋਂ ਨਹਾਉਂਗੀ।
ਆਹੀ ਹੈ ਨਾ, ਤੇਰੇ ਨੂੰ ਇਹ ਪਿਆਰ ਤੜਵਾ ਦੂਗੀ, ਵੇਲੇ ਨੂੰ ਪਛਤਾਵੇਂਗੀ।
ਚੱਲ ਕੋਈ ਨਾ, ਮੈਂ ਦੇਖ
ਸਿੱਧਾ ਕਹਦੇ ਭਾਈ ਮੇਰੀ ਕੁੜੀ ਦਾ ਹੱਥ ਨਾ ਲਾਇਆ ਕਰ।
ਮੰਮੀ, ਆਏ ਮੈਂ ਨਹੀਂ ਕਹਿ ਸਕਦੀ। ਕੋਈ ਨਾ, ਹੌਲੀ ਹੌਲੀ ਹਟਾ ਦੂੰਗੀ, ਤੁਹਾਨੂੰ ਬਾਰ-ਬਾਰ ਕਹੀ ਜਾਂਦੀ ਹੈ।
ਨਹੀਂ ਕਹਿ ਫਿਰ ਮੈਂ ਹਟਾ ਦੂੰ ਚੰਗਾ, ਫਿਰ ਤੂੰ ਮੈਨੂੰ ਕਹੀਂ ਵੀ ਮਾਂ ਵਿੱਚ ਬੋਲਦੀ ਐ। ਮਾਰੀ ਜਾਂਦੀ ਆਪਦੀਆਂ, ਮੈਨੂੰ ਤਾਂ ਇਹ ਉਹੀ ਪਸੰਦ ਨਹੀਂ, ਬਾਂਝ ਕਿਸੇ ਥਾਂ ਦੀ।
ਲਵਪ੍ਰੀਤ, ਆ ਪੋਚਾ ਲਾ ਤਾਂ ਦਿੱਤਾ ਸੀ, ਦੁਬਾਰੇ ਫੇਰ ਤੂੰ ਪੋਚਾ ਮਾਰਨ ਲੱਗੀ। ਜੇ ਇੰਨੇ ਸ਼ੌਕ ਹੈ ਸਵੇਰੇ ਜਲਦੀ ਉੱਠ ਕੇ ਲਾ ਦਿਆ ਕਰ ਪੋਚੇ।
ਉਹ ਨਹੀਂ ਦੀਦੀ, ਉਹ ਤਾਂ ਨੂਰ ਨਾ ਨਹਾਉਂਦੀ ਨਹਾਉਂਦੀ ਨੇ ਪੈਪ ਇੱਧਰ ਕਰਤਾ, ਵਿਹੜੇ 'ਚ ਪਾਣੀ ਖਿੱਲਰ ਗਿਆ। ਮੈਂ ਕਿਹਾ ਐਵੇਂ ਜੇ ਮੰਮੀ ਦਾ ਪੈਰ ਤਿਲਕ ਗਿਆ ਫਿਰ ਮੰਮੀ ਬੋਲੂਗੀ ਵੀ ਪਾਣੀ ਡੋਲ ਰੱਖਿਆ, ਮੈਂ ਤਾਂ ਕਰਕੇ ਪੋਚਾ ਘਸਾਣ ਲੱਗੀ।
ਨਾਲੇ ਭੈਣੇ ਤੈਨੂੰ ਇੱਕ ਗੱਲ ਕਹਿਣੀ ਸੀ, ਉਹ ਤਾਂ ਤੈਨੂੰ ਗੁੱਸਾ ਲੱਗੂਗਾ ਵੀ ਮੈਨੂੰ ਟੋਕਦੀ ਹੈਗੀ।
ਹਾਂਜੀ।
ਮੈਂ ਇਹ ਕਹਿੰਦੀ ਸੀ ਨੂਰ ਦੇ ਮਾੜਾ ਜਿਹਾ ਨਾ ਨੇੜੇ ਤੇੜੇ ਘੱਟ ਹੀ ਰਿਹਾ ਕਰ, ਤੂੰ ਤਾਂ ਮੇਰੇ ਨਾਲ ਵੀ ਮੋਹ ਤੜਵਾਈ ਜਾਂਦੀ ਹੈ ਜਵਾਕੜੀ ਦਾ।
ਨਾ ਦੀਦੀ, ਇਹ ਤਾਂ ਇਹੋ ਜਿਹਾ ਕੰਮ ਨਹੀਂ ਮੈਂ ਕਰ ਸਕਦੀ, ਉਹ ਮੇਰੀ ਵੀ ਧੀ ਹੈਗੀ, ਫਿਰ ਕੀ ਹੋ ਗਿਆ ਜੇ ਮੈਂ ਚੱਕ ਲੈਣੀ ਆ ਉਹਨੂੰ?
ਮੈਂ ਮੰਨਦੀ ਆ ਤੇਰੀ ਧੀ ਆ, ਤੂੰ ਤਾਂ ਹਰ ਕੰਮ ਹੀ ਨਿਭਾਉਣਾ, ਚਾਹ ਪਾਣੀ ਪਿਆਉਣਾ, ਸਾਰਾ ਕੁਝ ਤੂੰ ਹੀ ਕਰੀ ਜਾਂਦੀ ਐ। ਆਖਰ ਨੂੰ ਮੇਰੀ ਕੁੜੀ ਐ, ਮੇਰਾ ਵੀ ਤਾਂ ਫਰਜ਼ ਬਣਦਾ। ਤੂੰ ਤਾਂ ਮੈਨੂੰ ਹੱਥ ਵੀ ਨਹੀਂ ਲਾਉਣ ਦਿੰਦੀ, ਪਹਿਲਾਂ ਹੀ ਫੜ ਕੇ ਲੈ ਜਾਂਦੀ ਆ। ਹੁਣ ਮੈਂ ਵੀ ਤਾਂ ਨਿਭਾ ਸਕਦੀ ਸੀ ਨਾ ਉਹਨੂੰ।
ਚਲੋ ਕੋਈ ਨਾ ਦੀਦੀ, ਗਲਤੀ ਹੋ ਗਈ, ਅੱਗੇ ਤੋਂ ਤੁਸੀਂ ਨਿਭਾ ਦਿਆ ਕਰਿਓ, ਠੀਕ ਹੈ?
ਐਂ ਤਾਂ ਬੱਚੇ ਦਾ ਮੋਹ ਪ੍ਰੇਮ ਘੱਟ ਜ਼ਿਆਦਾ ਹੁੰਦਾ ਮਾਂ ਨਾਲੋਂ। ਮੈਂ ਜਨਮ ਦਿੱਤਾ ਉਹਨੂੰ, ਤੂੰ ਨਹੀਂ ਦਿੱਤਾ ਹੈਗਾ, ਸਮਝ ਗਈ ਨਾ?
ਫਿਰ ਕੀ ਹੋ ਗਿਆ ਦੀਦੀ ਜੇ ਮੈਂ ਜਨਮ ਨਹੀਂ ਦਿੱਤਾ, ਪਿਆਰ ਤਾਂ ਮੈਂ ਵੀ ਉਹਨੂੰ ਮਾਮਾ ਵਾਂਗੂ ਕਰਦੀ ਆ।
ਪਿਆਰ ਤਾਂ ਕਰਦੀ ਆ, ਪਰ ਸਕੀ ਮਾਂ ਤਾਂ ਸਕੀ ਹੁੰਦੀ ਹੈ ਨਾ। ਤੇਰੇ ਜਦੋਂ ਕਹਿੰਦੀ ਤਾਂ ਕੁਛ ਨਹੀਂ ਮਾਂ, ਬਸ ਆ ਪੋਚਾ ਲਾਇਆ ਸੀ ਉਹਦੇ ਉੱਤੇ ਫੇਰ ਪੋਚਾ ਘਸਾਈ ਜਾਂਦੀ ਐ, ਟਾਈਮ ਸਿਰ ਤਾਂ ਕੰਮ ਨਹੀਂ ਕਰਨਾ।
ਕੀ ਕਹੀ ਜਾਂਦੀ ਆ ਇਹ? ਆਲ ਬਟੋਲੇ ਨੇ ਕੰਮ ਦੇ ਤੂੰ ਹੱਥ ਲਾ ਕੇ ਰਾਜੀ ਨਹੀਂ, ਸਾਰਾ ਕੰਮ ਧੰਦਾ ਇਹ ਕਰਦੀ ਆ।
ਮੰਮੀ ਹੁਣ ਕੰਮ ਕਰੀ ਤਾਂ ਜਾਂਦੀ ਆ ਮੈਂ, ਹੁਣ ਕਿਹੜਾ ਜਵਾਬ ਦਿੱਤਾ ਦੀਦੀ? ਤੁਸੀਂ ਨਾ ਕਰਿਆ ਕਰੋ, ਮੈਂ ਕਰ ਦਿਆ ਕਰੂੰ ਕੰਮ।
ਤੂੰ ਤਾਂ ਉੱਠਦੀ 12 ਵਜੇ ਆ, 8 ਵਜੇ ਪਏ ਹੁੰਦੇ ਨੇ, ਮੈਂ 4:30 5 ਵਜੇ ਦੀ ਉੱਠੀ ਆ।
ਹਾਏ ਦੀਦੀ, ਇੰਨਾ ਝੂਠ ਕਾਹਤੋਂ ਬੋਲਦੇ ਦੀਦੀ? ਸਾਰੇ ਟੱਬਰ ਨਾਲੋਂ ਤਾਂ ਮੈਂ ਪਹਿਲਾਂ ਉੱਠ ਕੱਢਦੀ ਆਂਗੀ।
ਲੈ
ਦੇਖ ਲੈ ਕਿਵੇਂ ਝੂਠ ਬੋਲ ਰਹੀ ਆ। ਮੈਂ ਕਿੱਥੇ ਹੁੰਨੀ ਆ? ਮੈਂ ਵੀ ਘਰੇ ਹੁੰਨੀ ਆ।
ਚਲ ਕੋਈ ਨਾ ਮੰਮੀ, ਅੱਗੇ ਤੋਂ ਹੋਰ ਸਾਜਰੇ ਉੱਠ ਖੜਿਆ ਕਰੂੰ। ਦੀਦੀ ਤੁਸੀਂ ਨਾ ਕਰਿਆ ਕਰੋ ਕੰਮ, ਮੈਂ ਆਪੇ ਕਰ ਲਿਆ ਕਰੂੰ ਜੀ।
ਜਦੋਂ ਸਾਰਾ ਕੰਮ ਧੰਦਾ ਨਿਬੇੜ ਦਿੰਦੀ ਆ ਨਾ, ਫਿਰ ਦੁਬਾਰੇ ਕਰਨ ਲੱਗ ਜਾਂਦੇ ਕੰਮ। ਸੱਚੀ ਕਹਾਉਂਦੀ ਹੈਗੀ।
ਮੰਮੀ ਚੱਲ ਮੇਰੀ ਗੱਲ ਸੁਣ, ਕੰਮਾਂ ਦਾ ਵੀ ਕੋਈ ਰੌਲਾ ਨਹੀਂ, ਕੰਮ ਵੀ ਮੈਂ ਆਪੇ ਹੀ ਕਰ ਲਿਆ ਕਰੂੰ, ਬਸ ਮੇਰੀ ਧੀ ਤੋਂ ਨਾ ਥੋੜਾ ਜਿਹਾ ਦੂਰ ਰਿਹਾ ਕਰ, ਜ਼ਿਆਦਾ ਪਿਆਰ ਦਾ ਦਿਖਾਵਾ ਕਰਨ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ? ਤੈਨੂੰ ਇੱਕ ਵਾਰ ਦੱਸਤਾ।
ਇਹ ਸਭ ਚਲਾਕ ਹੈਗੀ, ਤੈਨੂੰ ਕੀ ਪਤਾ ਗਾ? ਚਲਾਕੇ ਜਿਹੜੇ ਤੇਰੇ ਨਹੁੰ ਦਿਲ 'ਚ ਨੇ ਉਹ ਮੇਰੇ ਨਹੁੰ 'ਚ ਪਈਆਂ ਨੇ, ਠੀਕ ਹੈ ਨਾ? ਮੇਰੀ ਪੋਤੀ ਦਾ ਹੱਥ ਲਾਉਣ ਦੀ ਕੋਈ ਲੋੜ ਨਹੀਂ। ਤੂੰ ਤਾਂ ਮਾਮਾ ਧੀਆਂ ਦਾ ਫਰਕ ਪਵਾਈ ਜਾਂਦੀ ਆ। ਉਹ ਤਾਂ ਰੋਟੀ ਵੀ ਤੇਥੋਂ ਖਾਂਦੀ ਆ ਕੁੜੀ, ਨਹਾਉਂਦੀ ਵੀ ਤੇਥੋਂ ਆ।
ਕੋਈ ਨਾ।
ਮਾਂ ਕਹਿੰਦਾ ਉਹ ਝਾਕਦੀ ਵੀ ਨਹੀਂ। ਜਾਣਦੇ ਤੂੰ ਪਾਪਣੇ ਜਾਣਦੇ ਤਾਂ ਨਹੀਂ ਕਿਸੇ ਮੈਨੂੰ ਪੋਤੇ ਪੋਤੀ ਦਾ ਮੂੰਹ ਦਿਖਾਇਆ। ਉਹਨਾਂ ਦੇ ਮਾਮਾ ਧੀਆਂ ਚ ਥਵਾ ਕੇ ਰਹਿਣ ਦੇ, ਕਲੈਣੀ ਨਾ ਹੋਵੇ ਤਾਂ।
ਇਹ ਤਾਂ ਮੈਨੂੰ ਪਤਾ ਸੀਗਾ ਵੀ ਜੇ ਮੈਂ ਨੂਰ ਨੂੰ ਚੱਕਣ ਲੱਗ ਗਈ ਨਾ ਤੇ ਦੀਦੀ ਨੇ ਤੇ ਮੰਮੀ ਨੇ ਮੈਨੂੰ ਇੱਕ ਵਾਰ ਇਹ ਗੱਲ ਜ਼ਰੂਰ ਸੁਣਾਉਣੀ ਆ, ਪਰ ਮੈਂ ਵੀ ਕੀ ਕਰ ਸਕਦੀ ਆ ਜੇ ਹੁਣ ਰੱਬ
ਛੋਟੀ ਮਮਾ ਤੁਝੇ ਲੈ ਕੇ ਜਾਣੇ ਆ।
ਨਾ ਪੁੱਤ, ਮੈਂ ਕਿੱਥੇ ਰੋਣਾ? ਤੂੰ ਬਾਹਰੇ ਕੀ ਕਰਨਾ ਹੈ? ਮੈਂ ਤੈਨੂੰ ਕਿਹਾ ਸੀ ਨਾ ਵੀ ਏਸੀ ਵਾਲੇ ਕਮਰੇ 'ਚ ਬਹਿ ਜਾ, ਤੂੰ ਸੋਹਣਾ ਪੁੱਤਾਂਗਾ। ਤੂੰ ਨਹਾ ਕੇ ਫਿਰ ਇਹੀ ਕੱਪੜੇ ਪਵਾ ਲਏ, ਤੂੰ ਕਹਿੰਦਾ ਮੈਂ ਨਵੇਂ ਪਾਉਣੇ ਨਹੀਂ ਹੈਗੇ। ਤੂੰ ਬਾਹਰੇ ਕੀ ਕਰਨਾ ਆ? ਹੈ ਕੀ ਲੈਣਾ ਮੇਰੇ ਸੋਹਣੇ ਪੁੱਤ ਨੇ?
ਚਾਕਲੇਟ।
ਚਾਕਲੇਟ? ਤੂੰ ਐ ਕਰ, ਚੱਲ ਤੂੰ ਰੂਮ 'ਚ ਬੈਠ ਜਾ ਕੇ, ਮੈਂ ਆਉਂਦੀ ਹਾਂ। ਹੱਥ ਧੋਇਆ ਮੈਂ ਮਿੱਟੀ ਵਾਲੇ ਨੇ, ਅੰਦਰ ਬਹਿ ਜਾ ਜਾ ਕੇ।
ਕਿਵੇਂ ਨਾ ਕੁੜੀ ਨੂੰ ਲਵੇ ਲਾਵਾਂ, ਸਾਰਿਆਂ ਨਾਲੋਂ ਵੱਧ ਮੋਹ ਮੇਰਾ ਕਰਦੀ ਆ। ਜੇ ਤੂੰ ਕੁੜੀ ਨੂੰ ਚੱਕਦੀ ਹੁੰਦੀ ਤਾਂ ਕੁੜੀ ਤੇਰੇ ਕੋਲੇ ਰਹਿੰਦੀ। ਸਾਰਾ ਦਿਨ ਤਾਂ ਵਿਚਾਰੀ ਮੈਨੂੰ ਛੋਟੀ ਮੰਮਾ ਛੋਟੀ ਮੰਮਾ ਕਰਦੀ ਰਹਿੰਦੀ ਆ। ਜੇ ਰੱਬ ਨੇ ਮੈਨੂੰ ਔਲਾਦ ਨਹੀਂ ਦਿੱਤੀ ਤੇ ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੈਂ ਵੀ ਚਾਹੁੰਦੀ ਆ ਵੀ ਮੇਰੇ ਵੀ ਜਵਾਕ ਹੋਣ। ਚੱਲ ਕੋਈ ਨਾ, ਜੋ ਕਿਸਮਤ 'ਚ ਲਿਖਿਆ ਹੋਇਆ ਨਾ ਭੋਗਣਾ ਤਾਂ ਪਊਗਾ।
ਚਰਨੋਂ ਚਾਹ ਵੀ ਲਿਆ।
ਵੀਰ ਜੀ।
ਹਾਂ ਭਾਈ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਦੱਸੋ।
ਦੀਦੀ ਪਤਾ ਮੈਨੂੰ ਕਹਿੰਦੀ ਵੀ ਨੂਰ ਨੂੰ ਨਾ ਤੂੰ ਗੋਦੀ ਨਾ ਚੱਕਿਆ ਕਰ, ਸਾਨੂੰ ਪਰਛਾਵਾਂ ਨਹੀਂ ਚਾਹੀਦਾ ਸਾਡੇ ਬੱਚੇ ਤੇ। ਵੀਰੇ ਦੇਖੀ ਮਾੜਾ ਮੋਟਾ ਦੀਦੀ ਨੂੰ ਸਮਝਾ ਦਿਓ। ਮੈਂ ਤਾਂ ਨੂਰ ਨੂੰ ਇੰਨਾ ਪਿਆਰ ਕਰਦੀ ਆ, ਮੈਂ ਤਾਂ ਕਦੇ ਉਹਨੂੰ ਮਾੜੀ ਜਿਹੀ ਖਰੋਚ ਵੀ ਨਹੀਂ ਆਉਣ ਦਿੱਤੀ ਤੇ ਝਿੜਕੀ ਕਦੇ ਵੀ ਨਹੀਂ ਹੈਗੀ। ਦੀਦੀ ਮੈਨੂੰ ਕਹਿੰਦੀ ਤੂੰ ਉਹਨੂੰ ਗੋਦੀ ਵੀ ਨਹੀਂ ਚੱਕਣਾ ਹੈਗਾ।
ਉਹਦੇ ਦਿਮਾਗ ਤੇ ਲੋਡ ਪੈ ਗਿਆ।
ਵੀਰੇ ਮੈਂ ਬਹੁਤ ਪਿਆਰ ਕਰਦੀ ਆ ਉਹਨੂੰ, ਜੇ ਨੂਰ ਮੇਰੇ ਤੋਂ ਦੂਰ ਹੋ ਗਈ ਨਾ ਮੈਂ ਨਹੀਂ ਰਹਿ ਸਕਦੀ ਉਹਦੇ ਬਿਨਾਂ।
ਉਹ ਕੋਈ ਗੱਲ ਨਹੀਂ ਭਾਈ, ਤੁਸੀਂ ਟੈਨਸ਼ਨ ਨਾ ਲਓ, ਚਰਨ ਨੂੰ ਮੈਂ ਸਮਝਾਉਣਾਗਾ। ਉਹ ਬੇਅਕਲ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਈ ਉਹ। ਉਹ ਚਰਨ ਆ ਕੀ ਕਹਿੰਦੀ ਆ?
ਕੀ ਹੋ ਗਿਆ?
ਤੂੰ ਭਲਾ ਕੁੜੀ ਨੂੰ ਕਿਉਂ ਨਹੀਂ ਉਹ ਕਰਨ ਦਿੰਦੀ, ਇਹਨੂੰ ਚੱਕਣ ਦਿੰਦੀ?
ਮੈਂ ਕਦੋਂ ਰੱਖਿਆ? 24 ਘੰਟੇ ਤਾਂ ਇਹਦੇ ਕੋਲ ਹੀ ਹੁੰਦੀ ਹੈ ਨੂਰ।
ਫਿਰ ਇਹ ਬੌਲੀ ਆ ਜਿਹੜਾ ਮੈਨੂੰ ਕਹੀ ਜਾਂਦੀ ਆ।
ਅੱਛਾ, ਤਾਂ ਮਹਾਰਾਣੀ ਨੇ ਕੰਨ ਭਾਰੀ ਦਿੱਤੇ, ਤੈਨੂੰ ਸ਼ਰਮ ਨਹੀਂ ਆਉਂਦੀ? ਨਹੀਂ ਹੈ?
ਉਹ ਇਹ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ, ਉਹ ਜਵਾਕੜੀ ਹੈ, ਉਹਨੂੰ ਕੀ ਪਤਾ ਹੈ? ਹੈਂ, ਪਿਆਰ ਦੀ ਭੁੱਖੀ ਆ ਉਹ, ਜੇ ਮਾੜਾ ਮੋਟਾ ਕਰਦੀ ਹੈ ਪਿਆਰ ਫੇਰ ਕਿੱਡੀ ਗੱਲ ਹੈਗੀ।
ਮੇਰੀ ਗੱਲ ਸੁਣੋ ਜੀ, ਮੈਂ ਰੋਕਿਆ ਹੀ ਕਦੋਂ ਆ? ਕਦੋਂ ਰੋਕਿਆ? 24 ਘੰਟੇ ਇਹਦੇ ਕੋਲ ਰਹਿੰਦੀ ਹੈ, ਇਹੀ ਉਹਨੂੰ ਨਵਾਉਂਦੀ ਧਵਾਉਂਦੀ ਹੈ, ਇਹੀ ਖਵਾਉਂਦੀ ਪਿਆਉਂਦੀ ਹੈ, ਮੇਰੇ ਕੋਲ ਤੇ ਬੈਠਣ ਹੀ ਨਹੀਂ ਦਿੰਦੀ।
ਤੂੰ ਮੈਨੂੰ ਐਂ ਦੱਸ, ਇਹ ਪਾਗਲ ਹੈ ਜਿਹੜੀ ਰੋਈ ਜਾਂਦੀ ਹੈ ਇਹ? ਹੈਂ?
ਦਿਖਾਵਾ ਕਰਦੀ ਹੈ, ਢੰਗ ਕਰਦੀ ਹੈ, ਪਖੰਡ ਤਾਂ ਇਹ ਤੋਂ ਸਿੱਖੇ ਕੋਈ ਇੰਨੇ।
ਮੈਂ ਕੀ ਕਿਹਾ ਦੀਦੀ? ਮੈਂ ਹੀ ਕਿਹਾ ਵੀਰੇ ਨੂੰ ਵੀ ਦੀਦੀ ਕਹਿੰਦੀ ਆ ਵੀ ਕੁੜੀ ਦੇ ਕੋਲੇ ਨਾ ਜਾਇਆ ਕਰ। ਮੈਂ ਵੀ ਉਹਨੂੰ ਬਹੁਤ ਪਿਆਰ ਕਰਦੀ ਦੀਦੀ ਮੈਂ।
ਅੱਛਾ, ਤੂੰ ਮੇਰੇ ਬੰਦੇ ਦੇ ਕੰਨ ਭਰਦੀ ਆ ਹੁਣ ਹਨਾ, ਤਾਂ ਕਿ ਤੇਰੇ ਮਗਰ ਲੱਗ ਜੇ, ਤੇਰੀ ਸਾਰੇ ਘਰ 'ਚ ਚੱਲੇ। ਆਏ ਨਹੀਂ ਤੇਰੀ ਚੱਲਣ ਦੇਣੀ, ਤੂੰ ਬਾਂਝ ਆ ਤਾਂ ਬਾਂਝ ਹੀ ਰਹੇਂਗੀ।
ਉਹ ਇਹੋ ਜਿਹੀ ਗੱਲਾਂ ਨਹੀਂ ਕਰਦੇ ਹੁੰਦੇ ਚੰਗਾ, ਇਹ ਤਾਂ ਪਰਮਾਤਮਾ ਦੀ ਦੇਣ ਹੈ। ਫੇਰ ਕੀ ਹੋ ਗਿਆ ਜੇ ਇਹ ਟਾਈਮ ਲੱਗ ਰਿਹਾ, ਕੋਈ ਹੋ ਜੂ, ਸਾਰਾ ਕੁਝ ਹੋ ਜੂਗਾ। ਬਾਝ ਵਾਲੀ ਕੀ ਗੱਲ ਹੈਗੀ?
ਮੇਰੀ ਗੱਲ ਤਾਂ ਸੁਣ ਲਓ, ਮੈਂ ਰੋਕਿਆ ਹੀ ਕਦੋਂ ਨੂਰ ਦੇ ਨੇੜੇ ਜਾਣ ਨੂੰ? ਉਹ ਤਾਂ ਬਸ ਮੈਂ ਇਹ ਕਹਿੰਦੀ ਸੀ ਜਦੋਂ ਵੀ ਕੋਈ ਨੂਰ ਨੂੰ ਸਵਾਲ ਕਰਦੀ ਹੈ, ਇੱਕ ਮਿੰਟ 'ਚ ਉੱਧਰ ਵਗ ਜਾਂਦੀ ਹੈ ਨੂਰ, ਮੈਨੂੰ ਤਾਂ ਬੁਲਾਉਂਦੀ ਵੀ ਨਹੀਂ।
ਕਾਹਨੂੰ ਅਸੀਂ ਪਾਗਲ ਆ, ਇਹ ਪਾਗਲ ਹੈ।
ਉਹ ਜਵਾਕੜੀ ਦਾ ਮੇਰੇ ਨਾਲ ਮੋਹ ਪ੍ਰੇਮ ਟੁੱਟ ਜੂਗਾ।
ਪਤਾ ਨਹੀਂ ਚੱਕਰ, ਮੈਂ ਰੋਟੀ ਨਹੀਂ ਖਾਂਦਾ, ਮੈਂ ਤਾਂ ਹੀ ਵਗ ਜਾਂਦਾ। ਹਾਏ।
ਰੋਟੀ ਤਾਂ ਖਾ ਲਓ ਹੁਣ। ਆ ਸਾਰਾ ਕੁਛ ਨਾ ਤੇਰੀ ਵਜ੍ਹਾ ਨਾਲ ਹੁੰਦਾ ਹੈ। ਦੇਖ ਰੋਟੀ ਵੀ ਨਹੀਂ ਖਾ ਕੇ ਗਏ।
ਮੈਂ ਤਾਂ ਕੁਝ ਕਿਹਾ ਹੀ ਨਹੀਂ ਹੈਗਾ ਦੀਦੀ।
ਹਜੇ ਕੁਛ ਕਿਹਾ ਹੀ ਨਹੀਂ, ਮਹਾਰਾਣੀ ਸਾਹਮਣੇ ਤਾਂ ਕੰਨ ਭਰੀ ਜਾਂਦੀ ਉਹਦੇ ਆਪਦੇ ਕੁਛ ਲੱਗਦੇ ਤੇ ਹਜੇ ਕੁਛ ਕਿਹਾ ਹੀ ਨਹੀਂ ਹੈਗਾ।
ਕੰਨ ਭਰਨ ਨੂੰ ਦੀਦੀ ਮੈਂ ਕੀ ਕਹਿਤਾ? ਮੈਂ ਤਾਂ ਇਹੀ ਕਿਹਾ ਵੀ ਦੀਦੀ ਕਹਿੰਦੀ ਆ ਨੂਰ ਕੋਲੇ ਨਹੀਂ ਜਾਣਾ।
ਚੱਲ ਕੋਈ ਨਾ, ਮੈਂ ਕਹਿਤਾ ਤੈਨੂੰ ਨੂਰ ਕੋਲੇ ਨਹੀਂ ਜਾਣਾ। ਜੇ ਅੱਜ ਤੋਂ ਬਾਅਦ ਮੇਰੀ ਕੁੜੀ ਦੇ ਜਾਂ ਮੇਰੇ ਬੰਦੇ ਦੇ ਨੇੜੇ ਤੇੜੇ ਦਿਖ ਗਈ ਨਾ, ਤਾਂ ਹਿਸਾਬ ਲਾ ਲਈ ਤੇਰੇ ਨਾਲ ਕੀ ਬਣਦਾ ਹੈਗਾ, ਸਮਝ ਗਈ?
ਹੇ ਮੇਰੇ ਮਾਲਕ, ਜੇ ਮੇਰੀ ਝੋਲੀ ਭਰੀ ਹੁੰਦੀ ਨਾ ਤੇ ਮੈਨੂੰ ਇਹਦੇ ਵਰਗੀ ਦੀਆਂ ਗੱਲਾਂ ਨਹੀਂ ਸੁਣਨੀਆਂ ਪੈਣੀਆਂ ਸੀ। ਕੁਛ ਤਾਂ ਸੋਚਦਾ ਮੇਰੇ ਬਾਰੇ ਵੀ। ਲੋਕਾਂ ਨੂੰ ਖੁਸ਼ੀਆਂ ਦੇਈ ਜਾਂਦਾ, ਮੇਰੇ ਕਰਮ 'ਚ ਇੰਨੇ ਦੁੱਖ ਕਾਹਤੋਂ ਦਿੱਤੇ ਨੇ? ਜੇ ਮੈਨੂੰ ਵੀ ਇੱਕ ਧੀ ਪੁੱਤ ਦੇ ਦਿੰਦਾ। ਤੇਰੇ ਘਰ ਕੋਈ ਘਾਟਾ ਨਹੀਂ ਹੈਗਾ ਮਾਲਕਾ, ਮੇਰੀ ਝੋਲੀ ਵੀ ਭਰ ਦੇ, ਭਰ ਦੇ ਮੇਰੀ ਝੋਲੀ ਵੀ।
ਚਲ ਸੂਟਾਂ ਨੇ ਤੈਅ ਜਿਹੀ ਲਾ ਕੇ ਰੱਖਦਾ, ਖੜੇ ਪੈਰ ਪਈ ਸੌ ਪਾਸੇ ਬਾਹਰ ਅੰਦਰ ਜਾਣਾ ਪੈ ਜਾਂਦਾ ਹੈ।
ਆ ਲਓ ਮੰਮੀ ਚਾਹ।
ਬਣ ਗਈ ਪੁੱਤ ਚਾਹ?
ਆ ਤੁਸੀਂ ਕੱਪੜੇ ਕਿਉਂ ਤੈਅ ਕਰਨ ਲੱਗ ਗਏ? ਆ ਸਾਰੇ ਕੱਪੜੇ ਪਏ ਨੇ, ਮੈਂ ਪ੍ਰੈਸ ਕਰੂੰਗੀ।
ਨਹੀਂ ਕੋਈ ਨਾ ਪੁੱਤ, ਕੀ ਪ੍ਰੈਸਾਂ ਨੂੰ ਹੈ, ਸਿਆਣੇ ਬੰਦੇ ਨੂੰ ਤਾਂ ਕੋਈ ਜਿਹੋ ਜਿਹੇ ਮਿਲ ਗਏ ਉਹੋ ਜਿਹੇ ਪਾ ਲੇ ਹੈ। ਨਾਲੇ ਗਰਮੀ ਦਾ ਮਹੀਨਾ ਪੁੱਤ, ਪ੍ਰੈਸ ਕਰਨੀ ਬਹੁਤ ਔਖੀ ਹੈ, ਪ੍ਰੈਸ ਦਾ ਸੇਕ ਮਾਰਦਾ, ਮੈਨੂੰ ਤਾਂ ਪਤਾ ਹੈਗਾ।
ਚੱਲ ਕੋਈ ਨਾ ਮਾਂ, ਤੁਹਾਨੂੰ ਪਤਾ ਤਾਂ ਹੈਗਾ ਆਪਾਂ ਸਾਰਾ ਪਰਿਵਾਰ ਪ੍ਰੈਸ ਕਰੇ ਬਿਨਾਂ ਪਾਉਂਦੇ ਨਹੀਂ ਹੈਗੇ ਕੱਪੜੇ।
ਨੀ ਧੀਏ, ਤੈਨੂੰ ਤਾਂ ਹੋਰ ਹੀ ਕੰਮ ਨਹੀਂ ਨਿਬੜਦੇ, ਸਾਰਾ ਦਿਨ ਕਦੇ ਝਾੜੂ ਲਾਤਾ, ਕਦੇ ਪੋਚਾ ਲਾਤਾ, ਘਰੇਲੂ ਕੰਮ ਨਹੀਂ ਨਿਬੜਦੇ ਪੁੱਤ। ਮੈਨੂੰ ਤਾਂ ਤੇਰੇ ਤੇ ਤਰਸ ਵਾਲਾ ਹੁੰਦਾ, ਮੈਂ ਕੀ ਕਰਾਂ?
ਚੱਲ ਕੋਈ ਨਾ ਮਾਂ, ਕੰਮ ਤਾਂ ਆਪਦਾ ਕਰਮ ਹੁੰਦਾ, ਹੌਲੀ ਹੌਲੀ ਕਰੀ ਜਾਂਦੀ ਰਹਿੰਦੀ ਐ। ਨਾਲੇ ਕਿੰਨਾ ਕੁ ਕੰਮ ਆ ਆਪਣੇ।
ਆਹੋ ਭਾਈ, ਤੂੰ ਤਾਂ ਰੋਜ਼ ਦੀ ਗਿੱਝੀ ਹੋਈ ਆ ਕੰਮ ਕਰਨ, ਤੈਨੂੰ ਤਾਂ ਆਪੇ ਨਹੀਂ ਭਾਈ ਬਾਹਲਾ ਲੱਗਦਾ। ਆਹ ਦੇਖ ਲੈ, ਆਹ ਖਾ ਖਾ ਨਾ ਤੰਦੂਰ ਵਰਗੀ ਹੋਈ ਜਾਂਦੀ ਹੈ, ਉਹ ਡੱਕਾ ਤੋੜਦੀ ਹੈ ਮਾੜਾ ਮੋਟਾ, ਉਹਨੂੰ ਵੀ ਕਹਿ ਦਿਆ ਬਰੀ ਖੜੇ ਕੋਈ ਕੰਮ ਕਰ ਲਾ।
ਮੰਮੀ, ਬਹੁਤ ਕੁਝ ਕਹਿ ਕਹਿ ਕੇ ਦੇਖ ਲਿਆ, ਬਸ ਮੈਂ ਨਹੀਂ ਉਹਨੂੰ ਕਹਿੰਦੀ, ਉਹਨੂੰ ਆਪ ਨੂੰ ਵੀ ਆਉਣਾ ਚਾਹੀਦਾ ਵੀ ਦੀਦੀ ਇਕੱਲੀ ਲੱਗੀ ਪਈ ਐ, ਨਾਲ ਕਰਵਾ ਦਾਂ।
ਹੁਣ ਤਾਂ ਸ਼ਰਮ ਲਾ ਰੱਖੀ ਹੈ, ਕੀ ਕਰੀਏ।
ਮੰਮੀ ਚਲੋ ਤਾਂ ਛੱਡ, ਨਹੀਂ ਕਰਦੀ ਨਾ ਕਰਨ ਦੇ ਕੰਮ। ਮੈਂ ਐਂ ਕਹਿੰਦੀ ਸੀ ਆਪਾਂ ਗਰਮੀ ਵਾਲੇ ਸੂਟ ਨਾ ਲੈ ਕੇ ਆਈਏ, ਮਾਨਸਾ ਬਹੁਤ ਸੋਹਣੇ ਸੋਹਣੇ ਸੂਟ ਆਏ ਹੋਏ ਨੇ।
ਕੋਈ ਨਾ ਧੀਏ, ਜਾ ਆਵਾਂਗੇ ਆਪਾਂ, ਸੱਸ ਨੂੰਹਾਂ ਵਗ ਚੱਲਾਂਗੇ, ਜੇ ਤੇਰਾ ਜੀ ਕਰਿਆ ਹੋ ਜੇ ਕੱਪੜੇ ਲਿਆਈ।
ਨਾਲੇ ਤੁਸੀਂ ਲਿਆਇਓ।
ਉਹ ਪੁੱਤ ਮੇਰਾ ਕੀ ਹੈ, ਤੁਸੀਂ ਪਾ ਲੇ ਕਿ ਮੈਂ ਪਾ ਲੇ, ਮੇਰੀ ਨੂੰਹ ਸੋਹਣੀ ਲੱਗਣੀ ਚਾਹੀਦੀ ਹੈ, ਮੇਰਾ ਕੀ ਹੈ ਪੁੱਤ।
ਚੱਲ ਕੋਈ ਨਾ।
ਬਸ ਮੈਂ ਤਾਂ ਬਸ ਆਹੀ ਰੱਜ ਲੈਂਦੀ ਹਾਂ ਜਿਹੜਾ ਤੂੰ ਮੇਰਾ ਇੰਨਾ ਮੋਹ ਪਿਆਰ ਕਰਦੀ ਹੈ, ਹੈਂ ਮੇਰਾ ਕਿੰਨਾ ਧਿਆਨ ਰੱਖਦੀ ਹੈ ਧੀਏ।
ਚੱਲ ਕੋਈ ਨਾ ਮਾਂ। ਨਾਲੇ
ਮੰਮੀ ਜੀ ਰੋਟੀ ਲਿਆਵਾਂ?
ਐਂ ਦੱਸ। ਨਾ ਨਾ ਬਸ, ਹਾਏ ਉਹੀ ਗੱਲ ਆ ਗਈ, ਜਦੋਂ ਸਾਰਾ ਕੰਮ ਹੋ ਜਾਂਦਾ ਨਾ ਬਾਅਦ ਦੇ ਵਿੱਚ ਮਿੱਠੇ ਪੋਚੇ ਮਾਰਨ ਤਾਂ ਬੀਹਾਂ ਨਾਲ ਦੀਆਂ ਤੂੰ। ਤੈਨੂੰ ਪਤਾ ਵੀ ਇਹਨੇ ਚਾਹ ਫੜਾਤੀ, ਹੁਣ ਉਹਨੂੰ ਰੋਟੀ ਨਹੀਂ ਖਾਣੀ।
ਨਹੀਂ ਮੈਨੂੰ ਤਾਂ ਪਤਾ ਨਹੀਂ ਲੱਗਿਆ ਦੀਦੀ ਚਾਹ ਬਣਾ ਲਈ ਸੀਗੀ। ਮੈਨੂੰ ਤਾਂ ਐ ਸੀਗਾ, ਮੈਂ ਕਿਹਾ ਕਾਫੀ ਟਾਈਮ ਹੋ ਗਿਆ ਤੁਸੀਂ ਰੋਟੀ ਨਹੀਂ ਖਾਧੀ ਹੈਗੀ।
ਜੇ ਕਦੇ ਰਸੋਈ 'ਚ ਵੜੀ ਹੋਵੇਂ ਤਾਂ ਪਤਾ ਲੱਗੇ ਕਿਹੜੀ ਚੀਜ਼ ਬਣੀ ਪਈ ਹੈ, ਜੇ ਕਿਹੜੀ ਫੜਾਤੀ ਕਿਸੇ ਨੂੰ, ਪਤਾ ਤਾਂ ਲੱਗਦਾ ਨਹੀਂ, ਤਾਂ ਕਮਰੇ 'ਚੋਂ ਨਹੀਂ ਬਾਹਰ ਨਿਕਲਦੀ।
ਹਾਂ।
ਨਹੀਂ ਦੀਦੀ, ਮੈਂ ਤਾਂ ਪੋਚੇ ਲਾ ਕੇ ਆਈ ਹਾਂ ਬਾਹਰ।
ਹਾਏ।
ਤੂੰ ਤਾਂ ਪੋਚੇ ਦੇ ਉੱਤੇ ਹੀ ਪੋਚਾ ਘਸਾਈ ਜਾਂਦੀ ਰਹਿੰਦੀ ਆ। ਪੋਚੇ ਲੱਗੇ ਤੇ ਮਾੜਾ ਜਿਹਾ ਪਾਣੀ ਡੁੱਲ ਜਾਂਦਾ, ਉਹੀ ਜ਼ਿੰਮੇਵਾਰੀ ਜੀ ਨਿਭਾਉਣ ਲੱਗ ਜਾਂਦੀ ਐ।
ਸੱਚੀ ਬਣਦੀ ਆ ਇਹ ਵੀ ਪਤਾ ਨਹੀਂ ਸਾਰਾ ਕੰਮ ਮੈਂ ਕਰਦੀ ਆ।
ਚੱਲ ਮੰਮੀ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਨਾਲੇ ਤਾਂ ਆਪਾਂ ਸੂਟ ਲੈ ਆਵਾਂਗੇ, ਨਾਲੇ ਉਹਨੂੰ ਨੂਰ ਨੂੰ ਲਿਆ ਦਾਂਗੇ, ਉਹਦੇ ਵੀ ਨਹੀਂ ਹੈਗੀ ਵਿਚਾਰੀ ਦੇ।
ਠੀਕ ਹੈ ਠੀਕ ਹੈ।
ਕੱਪੜੇ ਲੈਣ ਜਾਂਦੇ ਹੋ? ਮੈਨੂੰ ਵੀ ਲੈ ਚੱਲੋ, ਮੈਂ ਵੀ ਲਿਆਉਂ ਇੱਕ ਸੂਟ ਆਪਣਾ।
ਆਹੋ
ਤੇ ਨਾਲੇ ਮੰਮੀ, ਮੈਂ ਨਾ ਹਨਾ ਟੋਟਿਆਂ ਚੋਂ ਕੱਪੜੇ ਦੇਖ ਕੇ ਲਿਆਉਂਗੀ, ਆਪਣੀ ਨੂਰ ਵਾਸਤੇ ਫਰਾਕਾਂ ਸਿਮਣੀਆਂ ਨੇ।
ਬਸ ਸੁੱਖੀ ਸਾਂਦੀ ਨਾ ਮੇਰੀ ਧੀ ਵਾਸਤੇ ਟੋਟੇ ਨਾ ਕਿਹਾ ਕਰ, ਕਲਮੂਹੀਏ ਪੀਸ ਹੁੰਦੇ ਨੇ।
ਬਸ ਆਹੀ ਇਹਦੀ ਜਵਾਨ ਕਾਲੀ ਐ, ਮੈਨੂੰ ਤੇਰੀਆਂ ਇਹਨਾਂ ਗੱਲਾਂ ਤੋਂ ਗੁੱਸਾ ਚੜਦਾ। ਨਾ ਦੇਖ ਲੈ, ਮੇਰੇ ਪੁੱਤ ਦੇ ਸ਼ਗਨ ਮਨਾ ਲਿਆ ਕਰ, ਆ ਚਿੱਟੀ ਚੁੰਨੀ ਲੈ ਲੈਣੀ, ਅੱਗ ਲਾ ਲੈਣੀ ਐ। ਮੇਰਾ ਜੀ ਕਰਦਾ ਨਾ ਚੁੱਲ੍ਹੇ ਚੜਾ ਦਾਂ ਇਸ ਨੂੰ ਚੁੰਨੀ ਨੂੰ।
ਮੰਮੀ
ਮੰਮੀ, ਨਾਲੇ ਮੇਰੀ ਗੱਲ ਸੁਣ, ਜਿੰਨੇ ਮਰਜ਼ੀ ਉਹ ਤੈਨੂੰ ਇਹਨੂੰ ਪਿੱਛੇ ਜੇ ਦੋ ਸੂਟ ਲਿਆ ਕੇ ਦਿੱਤੇ ਸੀ, ਉਹ ਪਾਏ ਨੇ ਇਹਨੇ ਕਦੇ? ਜਿੰਨੇ ਮਰਜ਼ੀ ਸੂਟ ਲਿਆ ਕੇ ਤੇ ਆਹ ਸੜਿਆ ਜਿਹਦੇ ਪੇਕਿਆਂ ਨੇ ਦਿੱਤਾ ਸੀ ਫਿੱਕਿਆ ਜਿਹਾ ਸੂਟ, ਉਹ ਪਾਈ ਫਿਰਦੀ ਹੈ, ਦੇਖ ਲੈ, ਇਹਨੂੰ ਨਹੀਂ ਲਾਉਂਦੀ ਹੈਗੀ।
ਹਾਂ,
ਨਾ ਦੀਦੀ, ਉਹਨਾਂ ਨੇ ਨਹੀਂ ਦਿੱਤਾ ਇਹ ਤਾਂ ਮੰਮੀ ਨੇ ਲਿਆ ਕੇ ਦਿੱਤਾ ਸੀਗਾ ਮੈਨੂੰ। ਇਹ ਤਾਂ ਜਿਹੇ ਜਿਹੇ ਤੁਸੀਂ ਲਿਆ ਦਿੰਦੇ ਹੋ ਮੈਂ ਪਾ ਲੈਂਦੀ ਹਾਂ ਜੀ, ਮੈਨੂੰ ਕਿਹੜਾ ਕਦੇ ਤੁਸੀਂ ਲੈ ਕੇ ਗਏ ਨਾਲ।
ਚੁੰਨੀ ਇਹਦੇ ਨਾਲ ਆਹ ਲੱਗਦੀ ਨਹੀਂ, ਆਹ ਚੁੰਨੀ ਲੱਗਦੀ ਨਹੀਂ, ਚਿੱਟੀ ਜ਼ਰੂਰੀ ਹੈ ਲੈਣਾ।
ਮੰਮੀ ਤੁਸੀਂ ਲਿਆ ਕੇ ਦਿੱਤੀ ਸੀ, ਮੈਂ ਉਹੀ ਲੈ ਲਈ ਫਿਰ।
ਅਸੀਂ ਲਿਆ ਕੇ ਦਿੱਤੇ ਸੀ ਨਾਲੇ ਹੋਰ।
ਚੱਲ ਠੀਕ ਹੈ, ਮੰਮੀ ਨੇ ਲਿਆਤੀ, ਉਦੋਂ ਗੂੜੀ ਹੋਣੀ ਆ, ਫਿਰ ਜਦੋਂ ਫਿੱਕੀ ਹੋ ਗਈ ਫਿੱਟ ਕੇ ਸਿੱਟ ਦੇ ਇਹਨੂੰ, ਕਿ ਤੈਨੂੰ ਕੁਛ ਜੁੜਦਾ ਨਹੀਂ ਹੈਗਾ।
ਹੋਰ ਚੁੰਨੀ ਨਹੀਂ ਹੈਗੀ ਦੀਦੀ ਕਾਟਨ ਦੀ, ਆ ਤੁਹਾਡੇ ਵਾਂਗੂ ਮੈਂ ਤਾਂ ਸੂਟਾਂ ਨਾਲ ਦੀਆਂ ਲੈਤੀਆਂ ਨਹੀਂ ਜਾਂਦੀਆਂ।
ਨਾ ਵੀਰੇ ਦੀ ਕਮਾਈ ਸਾਰੀ ਤੈਨੂੰ ਫੜਾ ਕੇ ਜਾਂਦਾ, ਕਿੱਥੇ ਜਾਂਦਾ? ਜਮ੍ਹਾਂ ਕਰਵਾਉਣੀ ਆ ਉਹਨੂੰ।
ਦੀਦੀ ਮੈਨੂੰ ਤਾਂ ਕਦੇ ਵੀਰੇ ਨੇ ਪੈਸੇ ਨਹੀਂ ਦਿੱਤੇ ਤੁਹਾਡੇ ਨੇ, ਸਾਰੇ ਪੈਸੇ ਮੰਮੀ ਦੇ ਖਾਤੇ 'ਚ ਆਉਂਦੇ ਨੇ।
ਮੈਂ ਤੇਰੇ ਘਰ ਵਾਲੇ ਦੀ ਗੱਲ ਕਰਦੀ ਆ।
ਉਸੇ ਦੀ ਗੱਲ ਕਰਦੀ ਦੀਦੀ ਮੈਂ ਵੀ, ਵੀ ਤੇਰੇ ਵੀਰੇ ਨੇ ਮੈਨੂੰ ਕਦੇ ਪੈਸੇ ਫੜਾਏ ਨਹੀਂ, ਉਹ ਤਾਂ ਕਹਿ ਦਿੰਦਾ ਮੰਮੀ ਤੋਂ ਲੈ ਲਈ, ਮੰਮੀ ਦੇ
ਦੇਖ ਲੈ,
ਚੱਲ ਕੋਈ ਨਾ, ਫਿਰ ਘਰ ਤਾਂ ਸਾਂਝਾ ਹੀ ਹੈ, ਫਿਰ ਕੀ ਹੋ ਗਿਆ?
ਖਾਤੇ 'ਚ।
ਸੱਚੀ ਬਣਦਾ ਸੱਚੀ।
ਬਰਤਨ ਜੋਗੇ ਤਾਂ ਮੰਮੀ ਦੇ ਕੇ ਜਾਂਦਾ, ਜਾਣ ਕੇ ਕਰਦੀ ਹੈ।
ਹਾਂ, ਕਲੈਣੀ ਨਾ ਹੋਵੇ ਤਾਂ
ਫਿਰ ਹੁਣ ਮੈਨੂੰ ਲੈ ਕੇ ਨਹੀਂ ਜਾਂਦੇ ਤੁਸੀਂ ਸੂਟ ਲੈਣ ਵਾਸਤੇ?
ਕੋਈ ਨਾ ਲਿਆ ਦੂੰਗੀ ਤੈਨੂੰ, ਭੀਖੀ ਪਏ ਨੇਗੇ ਬਥੇਰੇ।
ਮੰਮੀ, ਭਿੱਖੀ ਤੋਂ ਲਿਆਦੀ ਚਾਹੇ ਕੋਟਲੇ ਤੋਂ ਲਿਆਦੀ, ਵਧੀਆ
ਹਾਂ,
ਮੈਂ ਨੂਰ ਵਾਸਤੇ ਦੇਖ ਲਿਓ ਮੰਮੀ।
ਸੂਟ ਲਿਆ।
ਮੇਰੀ ਗੱਲ ਸੁਣ ਲੈ, ਅਸੀਂ ਹੈਗੀਆਂ ਨੂਰ ਨੂੰ ਕੱਪੜੇ ਲਿਆਉਣ ਵਾਸਤੇ, ਬਾਲੀ ਤੂੰ ਨੂਰ ਦੀ ਹੇਜਲੀ ਆ ਗਈ ਜੇ ਤੈਨੂੰ।
ਲੈ, ਨਾਲੇ ਜੇ ਇੰਨਾ ਹੀ ਸ਼ੌਂਕ ਸੀ ਤੂੰ ਜੰਮ ਲੈਂਦੀ ਨਾ ਫਿਰ।
ਹਾਂ, ਨੂਰ ਨੂਰ ਲਾਈ ਹੈਗੀ। ਚੱਲ ਵੀਰ
ਚੱਲ ਮੈਂ ਆ ਜਾਨ ਆ, ਚੱਕ ਲੈ ਚਾਹ ਕਿਹੜੀ ਪੀਣ ਦੇਊਗੀ ਤੈਨੂੰ।
ਆ ਬਸ ਪੀ ਲਈ ਮੈਂ ਤਾਂ, ਜਹੀ ਨਾ ਪੀ ਲਈ, ਕੀ ਕਰਾਂ, ਤਪਾ ਮਾਰੇ ਕਿੱਥੇ ਮਾੜੇ ਕਰਮ ਵਾਲੀ ਘਰ ਚ ਆਈ ਐ।
ਹਰ ਟਾਈਮ ਤਾਂ ਮੈਂ ਰੱਬ ਨੂੰ ਵੀ ਨਹੀਂ ਮਿਹਣਾ ਦੇ ਸਕਦੀ ਵੀ ਤੂੰ ਮੇਰੀ ਝੋਲੀ ਲਾਲ ਨਹੀਂ ਪਾਇਆ, ਪਰ ਤੂੰ ਦੇਖਦੀ ਚੱਲ ਦੀਦੀ, ਆਹ ਜਿਹੜਾ ਤੁਸੀਂ ਮੈਨੂੰ ਮਿਹਣਾ ਦਿੰਦੇ ਹੋ ਨਾ ਵੀ ਤੂੰ ਬੱਚਾ ਨਹੀਂ ਕਰ ਸਕਦੀ, ਬੱਚਾ ਨਹੀਂ ਕਰ ਸਕਦੀ, ਹੁਣ ਮੈਂ ਤੈਨੂੰ ਦੱਸੂੰਗੀ ਵੀ ਜਵਾਕ ਬਿਨਾਂ ਰਹਿਣਾ ਕਿੰਨਾ ਮੁਸ਼ਕਿਲ ਹੈ। ਤੂੰ ਦੇਖਦੀ ਚੱਲ ਤੇਰੇ ਨਾਲ ਬਣਦਾ ਕੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ goldy khiva.
ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਧੰਨਵਾਦ ਤੁਸੀਂ ਸਾਡੀ ਵੀਡੀਓ ਦੇਖੀ। ਸੰਦੂਕ 'ਚ ਬੰਦੂਕ ਦਾ ਅਗਲੇ ਪਾਰਟ ਜਿਹੜੇ ਆ ਕੁਛ ਡਿਲੇ ਸੀਗਾ, ਕੁਛ ਆਰਟਿਸਟਾਂ ਦੀ ਪ੍ਰੋਬਲਮ ਸੀ, ਤਾਂ ਕਰਕੇ ਉਹ ਸ਼ੂਟ ਨਹੀਂ ਹੋਈ। ਗੈਪ ਕਵਰ ਕਰਨ ਵਾਸਤੇ ਆ ਵੀਡੀਓ ਦਾ ਇੱਕ ਨਵੀਂ ਸੀਰੀਜ਼ ਲੈ ਕੇ ਆਏ ਆ। ਜੇ ਤੁਹਾਨੂੰ ਇਹਦਾ ਵਧੀਆ ਲੱਗਿਆ ਹੈ ਨਾ ਪਾਰਟ, ਤਾਂ ਅਸੀਂ ਨੈਕਸਟ ਪਾਰਟ ਬਹੁਤ ਸੋਹਣਾ ਲੈ ਕੇ ਆਵਾਂਗੇ, ਪ੍ਰੋਮਿਸ ਆ, ਵਾਅਦਾ ਤੁਹਾਡੇ ਨਾਲ। ਤੇ ਪਿਛਲੀ ਸੰਦੂਕ 'ਚ ਬੰਦੂਕ ਦੇ ਜਿਹੜੇ ਕਮੈਂਟ ਆਏ ਸੀ, ਉਹ ਅਸੀਂ ਕਮੈਂਟ ਬੋਲ ਕੇ ਪੜ੍ਹਦੇ ਹਾਂ। ਕੌਰ ਬੜਿੰਗ ਭੈਣ, ਇਹ ਵੀ ਸਾਨੂੰ ਬਹੁਤ ਸਪੋਰਟ ਕਰਦੇ ਆ, ਧੰਨਵਾਦ ਭੈਣੇ ਤੁਹਾਡਾ ਬਹੁਤ ਬਹੁਤ। ਤੇ ਇਹ ਲਿਖਦੇ ਆ, ਨਹੀਂ ਵੀਰੇ ਐਵੇਂ ਨਹੀਂ ਕਹਿੰਦੇ, ਗਲਤ ਰੋਲ ਕਰਦੇ ਆ ਵੀਰੇ, ਕਈ ਕਈ ਵਾਰ ਵਧੀਆ ਨਹੀਂ ਲੱਗਦਾ। ਕੋਈ ਗੱਲ ਨਹੀਂ ਭੈਣੇ, ਧਿਆਨ ਰੱਖਿਆ ਕਰਾਂਗੇ। ਕੁਲਵਿੰਦਰ ਸਿੰਘ ਢਿੱਲੋਂ ਜੀ, ਗੀਮਾ ਧਾਲੀਵਾਲ ਜੀ ਤੇ ਸੁਖਮਨ ਔਲਖ ਜੀ, ਫਨੀ ਵੀਡੀਓ ਆਰਟਸ ਤੇ ਕੌਰ ਵੜਿੰਗ, ਇਹ ਭੈਣ ਹੋ ਗਏ, ਰਾਣੀ ਬਾਠ, ਇਹ ਸਾਡੇ ਸਾਰੇ ਬੜੇ ਸਤਿਕਾਰਯੋਗ ਨੇ, ਬੜੇ ਸੋਹਣੇ ਸੋਹਣੇ ਕਮੈਂਟ ਕਰਦੇ। ਰਾਣੀ ਬਾਠ ਜੀ ਲਿਖਦੇ, ਬਹੁਤ ਵਧੀਆ ਵੀਡੀਓ ਵੀਰ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੁਹਾਨੂੰ ਵੀ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਭੈਣੇ। ਕੁਲਵਿੰਦਰ ਹੀਰ, good work. Balkar Dhadde, like number 15। Jeeta ਫੁੱਫੜ ਬਹੁਤ ਫੁਕਰਾ, ਘਰ ਵਾਲੀ ਮੂਹਰੇ ਤਾਂ ਡੈਸ਼ ਹੋ ਜਾਂਦਾ, ਤਾਂ ਜਾਂਦਾ ਪਟਿਆਲੇ ਤੋਂ ਨੇੜੇ ਸਾਰੀਆਂ ਫਿਲਮਾਂ ਦੇਖਦਾ। ਧੰਨਵਾਦ ਬਾਈ ਜੀ ਤੁਹਾਡਾ। ਸੁੱਖ ਚੀਮਾ, ਜੀਤਾ ਨੂੰ ਬਹੁਤ ਮਿਸ ਕਰਦੇ ਹਾਂ ਜੀ, ਜੀਤਾ ਬਿਨਾਂ ਵੀਡੀਓ ਦੇਖਣ ਦਾ ਮਜ਼ਾ ਹੀ ਨਹੀਂ ਆਉਂਦਾ। ਹਾਂਜੀ, ਗਗਨ ਹੈਗੀ ਹੈ ਹੁਣ, ਜੀਤਾ ਦਾ ਕਰੈਕਟਰ ਗਗਨ ਨੇ ਕਰਨਾ ਤੇ ਉਹ ਵੀ ਕੁੜੀ ਬਹੁਤ ਮਿਹਨਤੀ ਹੈ ਤੇ ਪਹਿਲਾਂ ਜਿਹੜੀ ਕੁੜੀ ਨੇ ਜੀਤਾ ਦਾ ਕਰੈਕਟਰ ਕਰਿਆ ਸੀ ਉਹ ਵੀ ਬਹੁਤ ਬਹੁਤ ਮਿਹਨਤੀ ਸੀ। ਮੈਂ ਪਿਛਲੇ ਪਾਰਟ 'ਚ ਦੱਸਤਾ ਸੀਗਾ ਵੀ ਸਫ਼ਰ ਕਰਕੇ ਜਿਹੜਾ ਉਹ ਸੀਨ ਰਿਪਲੇਸ ਕਰਨਾ ਪੈ ਗਿਆ, ਥੋੜੀ ਟਾਈਮਿੰਗ ਦੀ ਮਿਸਮੈਚ ਹੋ ਰਹੀ ਸੀ। ਤੇ ਅਮਰਜੀਤ ਸਿੰਘ ਬਾਬਾ, ਧੰਨਵਾਦ ਬਾਈ ਜੀ। Charanjit Singh Rama, very nice video, Singapore ਤੋਂ ਦੇਖਦੇ ਆ, ਧੰਨਵਾਦ ਬਾਈ ਜੀ। ਤੇ ਬਹੁਤ ਚੰਗਾ ਵੀਡੀਓ ਹੈ, ਨਿਹਾਲ ਸਿੰਘ ਸੰਧੂ ਜੀ ਲਿਖਦੇ ਨੇ। ਅਵਤਾਰ ਸਿੰਘ ਜੀ ਲਿਖਦੇ ਨੇ, ਬਹੁਤ ਵਧੀਆ, ਦਾਜ ਦੇ ਲੋਭੀਆਂ ਦਾ ਇਹੀ ਹਾਲ ਹੋਣਾ ਚਾਹੀਦਾ। ਧੰਨਵਾਦ ਅਵਤਾਰ ਸਿੰਘ ਬਾਈ ਜੀ। ਚਰਨਜੀਤ ਚੀਮਾ ਸਿੰਘ ਜੀ ਲਿਖਦੇ ਨੇ, ਵੈਰੀ ਨਾਈਸ ਵੀਡੀਓ। ਹਰਜੀਤ ਸਿੰਘ ਜੀ ਲਿਖਦੇ ਨੇ, very nice video, very hard role of all, ਧੰਨਵਾਦ ਬਾਈ ਜੀ। ਅਮਨ ਭੁੱਲਰ ਲਿਖਦੇ ਨੇ, ਬਹੁਤ ਵਧੀਆ ਜੀ। ਹਰਜੀਤ ਕੌਰ ਜੀ ਲਿਖਦੇ ਨੇ, ਵੈਰੀ ਨਾਈਸ ਸਟੋਰੀ। ਤੇ ਚਹਿਲ ਗੋਡ ਫਾਰਮ ਲਿਖਦੇ, ਬਹੁਤ ਵਧੀਆ ਕਹਾਣੀ ਹੈ ਸੰਦੂਕ 'ਚ ਬੰਦੂਕ, ਬਹੁਤ ਟਾਈਮ ਪਹਿਲਾਂ ਇੱਕ ਕੈਸਟ ਸੁਣੀ ਸੀ, ਇੱਕ ਸੱਚੀ ਕਹਾਣੀ ਹੈ, ਧੰਨਵਾਦ ਬਾਈ ਜੀ। ਤੇ ਸਰਦਾਰਨੀ ਲਿਖਦੇ ਨੇ, ਜੀਤਾ ਕਿੱਥੇ ਗਈ ਪਹਿਲਾਂ ਵਾਲੀ, ਪਰ ਆਹ ਵਾਲੀ ਵੀ ਵਧੀਆ ਹੈਗੀ, ਧੰਨਵਾਦ ਭੈਣੇ। ਤੇ ਸੁਖਮਨ ਰਮਾਣਾ, ਸੁਖਜੀਤ ਕੌਰ ਬਹਿਮਣ ਕੈਨੇਡਾ ਤੋਂ ਸਟੋਰੀ ਵੇਖਦੇ ਆ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਭੈਣੇ, ਕੈਨੇਡਾ ਤੋਂ ਤੁਸੀਂ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਡੀ ਵੀਡੀਓ ਦੇਖਦੇ ਹੋ। ਹੋਰ ਵੀ ਭੈਣਾਂ ਭਰਾਵਾਂ ਨਾਲ ਇਹ ਵੀਡੀਓ ਸ਼ੇਅਰ ਕਰਿਆ ਕਰੋ, ਇਹਦਾ ਲਿੰਕ WhatsApp ਦੇ ਜ਼ਰੀਏ ਭੇਜਿਆ ਕਰੋ ਆਪਣੇ ਭੈਣਾਂ ਭਰਾਵਾਂ ਨੂੰ, ਸਾਡੇ ਨਾਲ ਹੋਰ ਭੈਣ ਭਰਾ ਜੁੜਨ। ਵੀਰਪਾਲ ਕੌਰ ਲਿਖਦੇ ਨੇ, ਵੈਰੀ ਨਾਈਸ, ਲਾਭੂ ਤੇ ਕੁਲਵੰਤ ਦੀ ਲੜਾਈ ਦਾ ਦੇਖ ਕੇ ਬਹੁਤ ਨਜ਼ਾਰਾ ਆਉਂਦਾ। ਵੀਰਪਾਲ ਕੌਰ ਕੈਨੇਡਾ, ਮੰਡੀ ਡੱਬਵਾਲੀ ਤੋਂ, ਧੰਨਵਾਦ ਮੇਰੀ ਭੈਣ। ਚਰਨਜੀਤ ਸੇਖੋਂ ਜੀ, ਬਹੁਤ ਵਧੀਆ ਮੈਸੇਜ। ਦਰਸ਼ਨ ਸਿੰਘ ਸ਼ਰਮਾ ਭੈਣੀ ਜੱਸੇ ਤੋਂ ਨੇ, ਵੈਰੀ ਨਾਈਸ ਵੀਡੀਓ ਲਿਖਦੇ ਨੇ, ਧੰਨਵਾਦ ਬਾਈ ਜੀ। ਕਾਂਤਾ ਦੇਵੀ ਵੈਰੀ ਨਾਈਸ। ਪਰਮਜੀਤ ਗਿੱਲ, ਵਿਸ਼ਾਲੀ, ਧੰਨਵਾਦ ਭੈਣੇ। ਜਸਕਰਨ, ਵੈਰੀ ਨਾਈਸ ਵੀਡੀਓ ਵੀਰ ਜੀ, ਧੰਨਵਾਦ ਭੈਣੇ। ਗਗਨਦੀਪ ਕੌਰ ਲਿਖਦੇ, ਜੀਤਾ ਦਾ ਰੋਲ ਸਿਰਾ, ਸਾਰੇ ਆਪਣੀ ਜਗ੍ਹਾ ਘੈਂਟ ਰੋਲ ਕਰਦੇ ਹਨ। ਰਣਜੀਤ ਭੁੱਲਰ, ਮੈਂ ਵੀਡੀਓ ਤੋਂ ਬਹੁਤ ਸੋਹਣੀ ਸਿੱਖਿਆ ਮਿਲਦੀ ਹੈ, ਅਗਲਾ ਭਾਗ ਜਲਦੀ ਭੇਜਿਆ ਕਰੋ। ਭੈਣੇ, ਥੋੜ੍ਹਾ ਜਿਹਾ ਸਮਾਂ ਲੱਗ ਜਾਂਦਾ ਕਿਉਂਕਿ ਕਈ ਵਾਰ ਕਰੈਕਟਰ ਨਾ ਟਾਈਮ 'ਤੇ ਅਵੇਲੇਬਲ ਨਹੀਂ ਹੁੰਦੇ। ਹੁਣ ਤੁਹਾਨੂੰ ਪਤਾ ਛੁੱਟੀਆਂ ਦਾ, ਕੁੜੀਆਂ ਦਾ ਥੋੜ੍ਹਾ ਜਿਹਾ ਚੱਲਦਾ ਗਾ, ਤਾਂ ਕਰਕੇ ਔਖਾ ਜਿਹਾ ਹੋ ਗਿਆ ਸੀਗਾ। ਅਤੇ ਆਹ ਵੀ ਵੀਡੀਓ ਸੋਹਣੀ ਹੈ ਜਿਹੜੀ ਤੁਸੀਂ ਦੇਖੀ ਹੈ। Beant Kaur, very nice video. Mela Singh ji ਲਿਖਦੇ ਨੇ ਵੈਰੀ ਨਾਈਸ ਵੀਡੀਓ। ਤਰਸੇਮ ਸਿੰਘ ਜੀ ਲਿਖਦੇ ਨੇ ਤੇ ਵੈਰੀ ਨਾਈਸ ਵੀਡੀਓ, ਚੜ੍ਹਦੀ ਕਲਾ 'ਚ ਰੱਖਣ ਪਰਮਾਤਮਾ। ਜਸਪ੍ਰੀਤ ਦਿਓਲ, ਧੰਨਵਾਦ ਭੈਣੇ। ਮਨਜੀਤ ਸਿੰਘ, ਸੀਰਾ ਸਿੰਘ ਸੰਧੂ, ਸੁਖਪ੍ਰੀਤ ਕੌਰ, ਸੰਜੀਤ ਕੌਰ, ਬੜਾ ਮਜ਼ਾ ਆਉਂਦਾ ਸਟੋਰੀ ਦੇਖ ਕੇ। ਕੁਲਵੰਤ ਸਿੰਘ ਜੀ ਲਿਖਦੇ, ਅਸੀਂ ਕੋਟਕਪੂਰੇ ਤੋਂ, ਬਹੁਤ ਵਧੀਆ ਸਟੋਰੀ ਹੈ, ਧੰਨਵਾਦ ਬਾਈ ਜੀ। ਸੋ ਐਦਾਂ ਹੀ ਤੁਸੀਂ ਪਿਆਰ ਕਰਦੇ ਰਹੋ। ਜਦੋਂ ਤੱਕ ਅਸੀਂ ਇਹ ਵੀਡੀਓ ਪਾਈ ਆ, ਉਦੋਂ ਤੱਕ ਆਹ ਭੈਣਾਂ ਭਰਾਵਾਂ ਦੇ ਕਮੈਂਟ ਸੀਗੇ। ਜਦੋਂ ਤੱਕ ਅਸੀਂ ਆਹ ਵੀਡੀਓ ਪਾਈ ਆ, ਉਦੋਂ ਤੱਕ ਆਹ ਭੈਣਾਂ ਭਰਾਵਾਂ ਦੇ ਕਮੈਂਟ ਸੀਗੇ। ਤੁਸੀਂ ਅਗਲੀ ਵੀਡੀਓ 'ਚ ਜਿਨ੍ਹਾਂ ਦੇ ਨਾਂ ਹੁਣ ਨਹੀਂ ਬੋਲੇ ਗਏ, ਅਗਲੀ ਵੀਡੀਓ 'ਚ ਬੋਲਣ ਦੀ ਕੋਸ਼ਿਸ਼ ਕਰਾਂਗੇ। ਤੇ ਆਹ ਵੀ ਸਟੋਰੀ ਤੁਹਾਨੂੰ ਕਿਵੇਂ ਲੱਗੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਅਗਲੀ ਵੀਡੀਓ ਅਸੀਂ ਇਹਦਾ ਜਿਹੜਾ ਨੈਕਸਟ ਪਾਰਟ ਹੋਊਗਾ ਨਾ, ਉਦੋਂ ਵੀ ਘੈਂਟ ਹੋਊਗਾ ਤੇ ਸੰਦੂਕ 'ਚ ਬੰਦੂਕ ਦਾ ਅਗਲਾ ਪਾਰਟ।